ਜਮੀਨ ਦੇ ਝਗੜੇ ਪਿੱਛੇ ਇਹ ਲੜਾਈ ਉਹ ਦੁਆਰੇ ਜਿਹੜੀ ਜ਼ਮੀਨ ਤੇ ਜਿਆਦਾ ਕਬਜ਼ਾ ਕਰਨਾ ਹੈ ਜਾ ਲੈਓ ਤੇਰਾ ਕੀ ਜਣਾ ਕਰੇ ਪਈ ਕੈਨੀ ਆ ਉਹ ਘਰੇ ਕੈਨੀ ਪਈ ਜਾ ਜਾ ਕਰੇ ਕੈਨੀ ਪਈ ਲੈ ਆ ਸਕਦੇ ਗਰਨਾਥ ਸਿੰਘ ਜੀ ਗਰਨਾਥ ਸਿੰਘ ਕਿੱਥੋਂ ਦੇ ਰਹਿਣ ਵਾਲੇ ਤੇ ਕੀ ਅੱਜ ਜਿਹੜਾ ਵਾਇਰਲ ਵੀ ਹੋਈ ਵੀਡੀਓ ਕੀ ਰੋਲਾ ਸੀ ਜੱਟ ਗੱਤੀ ਰਾਜੋਗੇ ਜੀ ਇਹ ਸਾਡਾ ਜ਼ਮੀਨ ਦਾ ਝਗੜਾ ਹੈ ਹਮ ਹਮ ਜਮੀਨ ਐਸ ਤਰ੍ਹਾਂ ਸਾਡੇ ਆਰਤੀ ਦੇ ਲੈਣ ਦੇਗਾ ਸੀ ਕਿੰਦੇ ਨਾ ਗੁਰਬੀਰ ਸਿੰਘ ਆਰਤੀਆ ਜੀ ਪੁਰਪਕਾਲਾ ਪਿੰਡ ਮਧਰੇ ਨਿਉ ਬਾਰੇ ਕੇ ਹਾਂਜੀ ਹਾਂਜੀ ਕਹਿੰਦੇ ਨਾ ਮੇਰਾ ਨਾ ਸੱਜਣ ਤਾਂ ਇਹ ਵੀ ਭਰਾ ਬਣਿਆ ਸੀ ਹੂੰ ਹੂੰ ਅਸੀਂ ਤੋਂ ਬਾਅਦ ਵਿੱਚ ਜਦੋਂ ਜਮੀਨ ਵੇਚਦੇ ਆ ਹੂੰ ਹੂੰ ਕਹਿੰਦਾ ਤੂੰ ਇਹ ਵੀ ਲੈ ਤੂੰ ਉਹਦੇ ਤੋਂ ਵੀ ਲੈ ਆ ਮੈਂ ਵੀ ਲੈ ਇੱਕ ਦੋ ਵਾਰ ਇਹਨੇ ਕੋਈ ਬੀਜੀ ਹੁਣ ਤੇ ਮੈਂ ਸਾਰੀ ਉਮਰ ਦੀ ਇਹ ਬੀਚਦੇ ਆ ਹੂੰ ਹੂੰ ਇਹ ਸਰ ਜੀ ਜਦੋਂ ਨਾ ਸਾਡਾ ਰੋਲਾ ਪਿਆ ਮੈਨੂੰ ਪਤਾ ਲੱਗਿਆ ਵੀ ਜਿਹੜੀ ਜਮੀਨ ਅੱਛਕਲ ਦਿੱਤੀ ਜਾਂਦੀ ਕਹਿੰਦੇ ਵਿੱਚ ਇਹਨਾਂ ਬੱਚਿਆਂ ਦੇ ਸਟਾਮ ਖਰਾਏ ਨੇ ਹਰ ਸਾਲ ਹੀ ਫਸਲ ਦੇ ਮੈਂ ਅਰਥੀ ਜਾਂਦਾ ਸੀ ਨਾ ਜਦੋਂ ਫਸਲ ਦੇ ਸਾਹਬ ਨਾਲ ਇਹ ਜਾਂਦਾ ਸਾਡੇ ਕੋਲ ਇਹ ਸਟਾਮ ਖਰਾਉਂਦਾ ਸੀ ਹਮਮ ਸਟਾਮ ਖਰਾਾ ਕੇ ਇਹਨੇ ਸਾਰੇ ਬੰਦਾਂ ਦੇ ਫੋਟੋ ਲਵਾ ਕੇ ਬੱਚਿਆਂ ਦੇ ਫੋਟੋ ਸੈਂ ਕਰਵਾ ਕੇ ਖਾਲੀ ਸਟਾਮ ਲੈ ਲੈਂਦਾ ਸੀ ਕਹਿੰਦੀ ਨੋਟਰੀ ਨਾਲ ਬਣੀ ਸੀਗੀ ਨੋਟਰੀ ਬਣਨ ਕਰਕੇ ਇਹ ਸਾਡੇ ਨਾਲ ਹੌਲੀ ਹੌਲੀ ਕਰਦੇ ਪੰਜਾ ਚਾਰ ਸਾਲਾਂ ਵਿੱਚ ਮੈਨੂੰ ਪਤਾ ਲੱਗ ਗਿਆ ਐਸੀ ਫਿਰ ਲੱਗਾ ਫੇ ਮੇਰੀ ਪਹਿਲੀ ਹਟਪਾ ਚਾਹੁੰਦਾ ਹੋਰ ਮੈਂ ਪੰਚਾਇਤ ਨੂੰ ਸਾਰੇ ਪਿੰਡ ਨੂੰ ਨਗਰ ਨੂੰ ਮੈਂ ਅਪੀਲ ਕੀਤੀ ਮੈਂ ਆਖਾ ਮੇਰਾ ਸੰਯੋਗ ਦਿਓ ਇਹ ਜਿਹੜਾ ਅੱਜ ਜਿਹੜਾ ਆਰਤੀ ਹੈ ਨਾ ਜੱਟ ਇਹ ਮੈਨੂੰ ਲੈਂਦਾ ਮੇਰੀ ਪਹਿਲੀ ਹੜਪਣਾ ਚਾਹੁੰਦਾ ਹੈ ਤੇ ਪੰਚਾਇਤ ਬਹਿ ਕੇ ਗੁਰਦੁਆਰੇ ਫੈਸਲਾ ਕੀਤਾ ਮੈਂ ਆਖਾ ਗੁਰੂ ਮਹਾਰਾਜ ਜਿਹੜੇ ਮੇਰਾ ਜ਼ਮੀਨ ਦਾ ਹੱਲ ਕਰੇ ਤੇ ਸਾਡਾ ਲੜਾਈ ਛਕੜਾ ਮੁੱਕ ਜਾਏ ਤਾਂ ਮੈਂ ਕਿੱਲਾ ਜ਼ਮੀਨ ਦਾ ਗੁਰਦੁਆਰ ਦਾਣ ਕਰਾਂਗਾ ਹਾਂ ਉਹ ਤੋਂ ਹੀ ਗੁਰਦੁਆਰ ਨੇ ਦੇਤੀ ਸੀ ਹਾਂਜੀ ਹਾਂਜੀ ਗੁਰਦੁਆਰ ਨੇ ਦੇਤੀ ਸੀ ਕਿੱਲਾ ਕੀ ਹੋਇਆ ਜਿਹੜਾ ਅੱਜ ਇਥੇ ਜੀ ਮੈਂ ਤਾਂ ਮਰਗ ਹੋਈ ਸੀ ਮੈਂ ਚੱਲਿਆ ਸੀ ਸ਼ਾਹ ਖੋੜੀ ਜੀ ਇਹ ਮੇਰੇ ਬਾਦ ਦੇ ਵਿੱਚੋਂ ਸਵੇਰੇ ਮੇਰੇ ਕੋਲੇ ਕਰੇ ਮੁਲਾਜ਼ਮਾ ਹੈ ਮੁਲਾਜ਼ਮ ਮਾੜਾ ਚੰਗਾ ਬੋਲੇ ਮੇਰੇ ਪਰਿਵਾਰ ਨੂੰ ਉਹ ਜਾਣ ਲੱਗੇ ਸੰਸਕਾਰ ਤੇ ਇਹਨਾਂ ਗੱਡੀ ਦੀ ਚਾਬੀ ਕੱਢ ਕੇ ਰੋਕ ਲਿਆ ਰੋੜ ਕੋ ਮਾਰਨੇ ਜਦੋਂ ਇਹਨਾਂ ਰੋਕਿਆ ਉਹ ਤੋਂ ਬਾਅਦ ਸਾਰੇ ਪਿੰਡ ਦੇ ਲੋਕ ਜੁੜੇ ਉਹਨਾਂ ਗੱਲਬਾਤ ਕਰਕੇ ਉਹਦੇ ਵਿੱਚ ਇਹ ਚਲੇ ਗਏ ਪੁਲਿਸ ਚਾਬੀ ਗੱਡੀ ਦੇਤੀ ਤੇ ਚਲੇ ਗਏ ਅਸੀਂ ਚਲੇ ਗਏ ਉਥੇ ਮੈਂ ਸ਼ਹਿਰ ਹੈਗਾ ਸੀ ਬਾਜ਼ਾਰ ਦੇ ਵਿੱਚ ਮਚਰਾ ਕੇ ਮਹੀਨਿਆਂ ਦੇ ਨਾਲ ਚਲਾ ਗਿਆ ਇਹ ਤੋਂ ਬਾਅਦ ਵਿੱਚ ਇਹਨੇ ਬੰਦੇ ਗੁਰਮੀਤ ਸਿੰਘ ਨੇ ਲਿਆ ਆ ਕੇ ਤੇ दारू ਪਿਆ ਕੇ ਹਾਂ ਹਾਂ ਇਹ ਗੁਰੂ ਸਾਹਿਬ ਦੀ ਆਤਮਾ ਤਾਂ ਕਰਨ ਲੱਗਾ ਇਹਨਾਂ ਪੱਟਿਆ ਬੇਅਦਵੀ ਬੇਅਦਵੀ ਕੀਤੀ ਇਹਨੇ ਤੇ ਨਿਸ਼ਾਨ ਸਾਹਿਬ ਪੱਟ ਕੇ ਪਰਾ ਲੈ ਕੇ ਸ਼ਰਤ ਲਿਜਾੜ ਸਾਡੀਆਂ ਕੁੜੀਆਂ ਆ ਗਈਆਂ ਭੋਖੋਂ ਲੱਗੀਆਂ ਹੋਰ ਪਿੰਡ ਦੇ ਬੰਦੇ ਇਹਨੇ ਸੁਰਤ ਥੱਲੇ ਨਿਸ਼ਾਨ ਸਾਹਿਬ ਹਾਂ ਹਾਂ ਫੋਟੋ ਤੋਂ ਬਾਅਦ ਇਹ ਬੱਚੇ ਆ ਕੇ ਰੋਲਾ ਪੈ ਗਿਆ ਨਾ ਰੋਲਾ ਪੈਣ ਤੇ ਮੈਨੂੰ ਪਤਾ ਲੱਗ ਗਿਆ ਵੀ ਆਹ ਤਾਂ ਤੇਰੇ ਪਿੰਡ 'ਚ ਲੜਾਈ ਹੋ ਗਈ ਤੇਰੇ ਪਹਿਲੇ ਤੇ ਮੈਂ ਵਾਪਸ ਆ ਕੇ ਜੀਰੇ ਸ ਹੂੰ ਮੈਂ ਤੇ ਬ੍ਰਦਰ ਸਰੋਜ ਸਿੰਘ ਨੂੰ ਕੀਤਾ ਫੋਨ ਮੈਨੂੰ ਲੈ ਕੇ ਚੱਲ ਬਸ ਅੱਡੇ 'ਚ ਦੋਵੇਂ ਭਰਾਏ ਉਹ ਟਣ ਚਲੇ ਗਏ ਸਾਰੇ ਤੇ ਹੁਣ ਇੱਥੇ ਨਿਸ਼ਾਨ ਸਾਹਿਬ ਦੀ ਬੇਅਦਬੀ ਹਾਂਜੀ ਬੇਅਦਬੀ ਕੀਤੀ ਨਾ ਸ਼ਰਾਬ ਪੀ ਕੇ ਨਾ ਪੱਟਿਆ ਨਿਸ਼ਾਨ ਸਾਹਿਬ ਜਿਹੜੇ ਬੰਦੇ ਨਾ ਕਰਦੀ ਕਿ ਨਹੀਂ ਹੁਣ ਮੌਕੇ ਤੇ ਆ ਕੇ ਹਾਂਜੀ ਪ੍ਰੋਸਸ ਹੱਥ ਤਪੂਲਸ ਨੇ ਆ ਕੇ ਮੌਕੇ ਤੇ ਹੁਣ ਅਸੀਂ ਤਾਂ ਕੋਈ ਨਹੀਂ ਕੀਤਾ ਸੱਦਾਂਗੇ ਤੁਹਾਨੂੰ ਗਲਬਾ ਕਰਾਂਗੇ ਅਖੇ ਹਾਂ ਹਾਂ ਹਾਂਜੀ ਹੋਰ ਕੋਈ ਪ੍ਰੋਸਨ ਨਹੀਂ ਸਾਨੂੰ ਪ੍ਰੋਸਸ ਨਹੀਂ ਦਿੱਤਾ ਕਿ ਉਹਨਾਂ ਦੇ ਕਾਰਵਾਈ ਕੀਤੀ ਜਾਵੇ ਨਹੀਂ ਜੀ ਇਹ ਨਹੀਂ ਗੱਲ ਕੀਤੀ ਸਾਡੇ ਕੋਈ ਪੱਟੇ ਸਾਡੇ ਇਹ ਗੱਲ ਹੈ ਕਿ ਸਾਡੇ ਜਿਹੜਾ ਸਾਡਾ ਕੋਈ ਇਹ ਨਿਸ਼ਾਨ ਸਾਜ ਜਾਂ ਸਾਡੀ ਜ਼ਮੀਨ ਤੇ ਨਿਯਾਇ ਕਬਜ਼ਾ ਚਾਹੁੰਦਾ ਹੈ ਕਰਨਾ ਚਾਹੁੰਦਾ ਹੈ ਇਹ ਸਰਕਾਰ ਨੂੰ ਤੇ ਪੁਲਿਸ ਤੇ ਪ੍ਰਸ਼ਾਸਨ ਨੂੰ ਵੀ ਬੇਨਤੀ ਹੈ ਵੀ ਜੋ ਵੀ ਕਾਨੂੰਨੀ ਕਾਰਵਾਈ ਬੰਦੀ ਇਹਨਾਂ ਕੀਤੀ ਜਾਵੇ ਮੇਰਾ ਨਾਮ ਗੋਮਾ ਸਿੰਘ ਹੈ ਜੀ ਗੋਮਾ ਸੇ ਕਾ ਕੀ ਦੇਖਿਆ ਜਿਹੜਾ ਇੱਥੇ ਕਬਜ਼ਾ ਕਰਨ ਆਇਆ ਕੋਣ ਸੀ ਇਹ ਜੀ ਪਿੰਡ ਮਧਰੇ ਤੋਂ ਗੁਰਮੀਤ ਸਿੰਘ ਉਰਫ ਕਾਲਾ ਆਰਥਿਆਇਕ ਤਾਂ ਇਹਨਾਂ ਦਾ ਅੰਦਰੂਨੀ ਆਪਸੀ ਜੋ ਵੀ ਲੈਂਡਨ ਸੀ ਕਿਸੇ ਨੂੰ ਪਤਾ ਨਹੀਂ ਪਰ ਜਿਹੜਾ ਇਹ ਨਿਸ਼ਾਨ ਸਾਹਿਬ ਦੀ ਇੱਕ ਕਿਲਾ ਗੁਰਨਾਮ ਸਿੰਘ ਤੇ ਇਹਦੇ ਬੱਚਿਆਂ ਦੇ ਨਾਂ ਇਹਦੇ ਭਤੀਜਿਆਂ ਦੇ ਨਾਂ ਜ਼ਮੀਨ ਹੈ ਜਿਹੜੀ ਇਹਦੇ ਨਾਲ ਇਹ ਅਨਹੂਣੀ ਹੋਣ ਲੱਗੀ ਤੋਂ ਇਹਨੇ ਗੁਰਦੁਆਰਾ ਸਾਹਿਬ ਧਾਨ ਕੀਤੀ ਤਾਂ ਕਾਫੀ ਦਿਨਾਂ ਦੀ ਪੁਲਿਸ ਜਿਹੜੀ ਇਹ ਗਰਮੀਤ ਸਿੰਘ ਦੇ ਕਹਿਣ ਤੇ ਪੰਚਾਇਤ ਨੂੰ ਵੀ ਦਬਾਉਣ ਦੀ ਕੋਸ਼ਿਸ਼ ਕਰ ਰਹੀ ਸੀ ਕਿ ਇਹ ਨਿਸ਼ਾਨ ਸਾਹਿਬ ਇੱਥੇ ਇਸ ਤਰ੍ਹਾਂ ਲਾਣਾ ਜਿਹੜਾ ਇਹ ਕੋਈ ਅਸੂਲ ਨਹੀਂ ਔਰ ਇਹਦੇ ਕੋਲ ਇੰਨੀ ਕਿੰਨੀ ਮਾਇਆ ਧਾਰੀ ਹੈ ਜਿਹਦੇ ਕੋਲੇ 10 ਰੁਪਏ ਤਾਂ ਹੈ ਨਹੀਂਗੇ ਇਹਨੇ দান ਕਿਵੇਂ ਕੀਤੀ ਪਰ ਅਸੀਂ ਪ੍ਰਸ਼ਾਸਨ ਨੂੰ ਇਹ ਦੱਸਿਆ দান ਜਿਹੜਾ ਗਰੀਬ ਤੋਂ ਗਰੀਬ ਮਾਂ ਕੰਗਾਲ ਘਰ ਕੋ ਆਪ ਦਾ ਘਰ ਵੀ দান ਕਰ ਸਕਦਾ ਹੈ দান ਕਰਨਾ ਕਿਸੇ ਤੋਂ ਪੁੱਛਣ ਵਾਸਤੇ ਨਹੀਂ ਜਾਇਆ ਜਾਂਦਾ ਤਾਂ ਪਿੰਡ ਦੀ ਪੰਚਾਇਤ ਉਹਨਾਂ ਨੇ দান ਕੀਤਾ ਇਹ ਨਿਸ਼ਾਨ ਸਾਹਿਬ ਜਿਹੜਾ ਲਾਇਆ ਗਿਆ ਇਸ ਕਿਲੇ ਦੇ ਵਿੱਚ ਅੱਜ ਕੀ ਹੋਇਆ ਗਰਮੀਤ ਸਿੰਘ ਨੇ ਪੁਲਿਸ ਨੂੰ ਲੈ ਕੇ ਪਹਿਲੇ ਇਹਨਾਂ ਦੇ ਪੂਰੇ ਘਰ ਦੇ ਉੱਤੇ ਕਬਜ਼ਾ ਕੀਤਾ ਸਾਰੇ ਪਰਿਵਾਰ ਨੂੰ ਬੜਾ ਬੁਰੀ ਹਾਲਾਤ ਨਾਲ ਦਬਾ ਕੇ ਰੱਖਿਆ ਜਦੋਂ ਪੁਲਿਸ ਨੂੰ ਪਤਾ ਲੱਗਾ ਕਿ ਮੰਨਣੇ 'ਚ ਨਹੀਂ ਆਉਂਦੇ ਆਪਣੇ ਆਪ ਇਹ ਨਿਸ਼ਾਨ ਸਾਹਿਬ ਆਪ ਦੇ ਹੱਥੀ ਨਹੀਂ ਪਟਾਉਂਦੇ ਤਾਂ ਪੁਲਿਸ ਚਲੀ ਗਈ ਪੁਲਿਸ ਨੇ ਜਾਣੀ ਪ੍ਰਮਾਤਮਾ ਇਹਨਾਂ ਨੂੰ ਕਿਹਾ ਗਰਮੀਤ ਸਿੰਘ ਨੂੰ ਵੀ ਤੂੰ ਆਪਣੇ ਆਪ ਕਬਜ਼ਾ ਲੈ ਸਕਦਾ ਲੈ ਲੈ ਜਾਂ ਕਿਵੇਂ ਹੋਇਆ ਪੁਲਿਸ ਚਲੀ ਗਈ ਉਹ ਬੈਠੇ ਰਹੇ ਲੋਕ ਦੇਖਦੇ ਦੇਖਦੇ ਚਲੇ ਗਏ ਵੀ ਪੁਲਿਸ ਗਈ ਲੋਕ ਵੀ ਗਏ ਇਹ 15 20 ਬੰਦੇ ਸੀ ਜਿਹੜੇ ਕੁਝ ਬੰਦਿਆਂ ਨੇ ਇਹਨਾਂ ਨੇ ਜਦੋਂ ਅਸੀਂ ਪਹੁੰਚਿਆ ਵੇਖਿਆ ਵੀ ਇਹ ਸ਼ਰਾਬ ਵੀ ਪੀਤੀ ਹੋਈ ਸੀ ਜਿਨ੍ਹਾਂ ਨੇ ਇਹ ਮਹਾਰਾਜ ਦੇ ਜਿਹੜਾ ਮਿਸ਼ਾਨ ਸਾਹਿਬ ਹੈ ਇਹਨਾਂ ਨੂੰ ਪੁੱਟਿਆ ਔਰ ਬੜੇ ਗਲਤ ਢੰਗ ਨਾਲ ਪੁੱਟਿਆ ਔਰ ਪੁੱਟ ਕੇ ਇਹਨੂੰ ਪਹਿਲੋ ਚਲਾ ਕੇ ਥੁੱਲੇ ਮਾਰਿਆ ਅੱਗੋਂ ਪਿੱਛੋਂ ਕੁੜੀਆਂ ਨੂੰ ਜਦੋਂ ਇਹ ਗਰਨਾਮ ਸਿੰਘ ਦੀਆਂ ਜਾਇਆਂ ਦੀਆਂ ਨੋਮਾ ਨੂੰ ਪਤਾ ਲੱਗਿਆ ਕੁੜੀਆਂ ਨੂੰ ਪਤਾ ਲੱਗਿਆ ਭੱਜ ਕੇ ਇੱਧੋਂ ਆਈਆਂ ਤਾਂ ਉਹਨਾਂ ਨੇ ਉਹਨਾਂ ਦੇ ਜੁੰਡਿਆਂ ਤੱਕ ਵੀ ਪੱਟਣ ਤੱਕ ਕੋਸ਼ਿਸ਼ ਕੀਤੀ ਪਿੰਡ ਵਾਲੇ ਅਸੀਂ ਜਦੋਂ ਪਹੁੰਚੇ ਆ ਉਦੋਂ ਅਸੀਂ ਆਣ ਕੇ ਉਹਨਾਂ ਨੇ ਨਿਸ਼ਾਨ ਸਾਹਿਬ ਛੱਡਿਆ ਤਾਂ ਉਦੋਂ ਇਹ ਨਿਸ਼ਾਨ ਸਾਹਿਬ ਪਾੜ ਚੁੱਕਿਆ ਸੀ ਬੇਅਦਬੀ ਕੀਤੀ ਬੇਅਦਬੀ ਹੱਦ ਤੋਂ ਜ਼ਿਆਦੀ ਪੁਲਿਸ ਅੰਨ ਦੇਖੀ ਕੀ ਕਰ ਰਹੀ ਪੁਲਿਸ ਜਿਹੜੀ ਇਹ ਇੱਕ ਵਾਰੀ ਪਹਿਲੇ ਗੇੜਾ ਕੱਢ ਕੇ ਚਲੇ ਗਏ ਸੀ ਵਿਨੋਦ ਕੁਮਾਰ ਦੁਬਾਰਾ ਹੁਣ ਸੱਚ ਨੂੰ ਲੈ ਕੇ ਆਏ ਸੀ ਕਿ ਅਸੀਂ ਮੌਕਾ ਦੇਖਣ ਆਏ ਆ ਸਾਡੇ ਤੋਂ ਉਸੇ ਤਰ੍ਹਾਂ ਦੀਆਂ ਹੀ ਪਹਿਲੇ ਦੀ ਤਰ੍ਹਾਂ ਜਿਹੜੇ ਬਿਆਨ ਬਾਜ਼ੀ ਆਪਣੇ ਮਰਜ਼ੀ ਨਾਲ ਕਿ ਫਿਰ ਤੁਸੀਂ ਕਿਉਂ ਲਾਇਆ ਕਿਵੇਂ ਲਾਇਆ ਵਾਰ-ਵਾਰ ਹੀ ਕਿ ਕਿਸੇ ਵੀ ਕਿਸ ਤਰੀਕੇ ਨਾਲ ਅਸੀਂ ਇਹੋ ਜਾਂ ਮਜਬੂਰ ਕਰ ਦਈਏ ਕਿ ਜਿਹੜਾ ਹੈ ਕੋਈ ਆਰਟੀ ਦੇ ਹੱਕ ਦੇ ਵਿੱਚ ਐਹੋ ਜੀ ਗੱਲ ਹੋ ਜਾਵੇ ਤੇ ਅਸੀਂ ਨਾਲੇ ਪੁਲਿਸ ਜਿਹੜੇ ਆ ਆਰਟੀ ਦੇ ਜਿਹੜਾ ਕੋਈ ਪੈਸਾ ਖਾਦਾ ਕੀ ਕੀਤਾ ਪ੍ਰਮਾਤਮਾ ਜਾਨ ਕਾਰਵਾਈ ਹੋਣੀ ਚਾਹੀਦੀ ਕਾਰਵਾਈ ਦੇ ਵਾਸਤੇ ਅਸੀਂ ਇਹੀ ਮੰਗ ਕਰਦੇ ਹਾਂ ਨੂੰ ਕਾਫੀ ਸਮਾਂ ਕੱਲ ਵੀ ਅਸੀਂ ਐਸਐਸਪੀ ਸਾਹਿਬ ਨੂੰ ਵੀ ਐਪਲੀਕੇਸ਼ਨ ਵੀ ਦਿੱਤੀ ਸੀ ਬੀ ਇਹ ਜਿਹੜਾ ਸਾਡੇ ਨਾਲ ਹੋ ਰਿਹਾ ਪੰਚਾਇਤ ਨਾਲ ਇਹ ਨਹੀਂ ਹੋਣਾ ਚਾਹੀਦਾ ਗੁਰਨਾਮ ਸਿੰਘ ਨੇ ਤਾਂ ਚਲੋ ਹਰਤ ਕੀਤੀ ਹੈ ਪੰਚਾਇਤ ਨਾਲ ਵੀ ਬਹੁਤ ਬੁਰੀਆਂ ਹਰਕਤਾਂ ਕੋਸ਼ਿਸ਼ ਹੋ ਰਹੀ ਹੈ ਅਈ ਗੱਤੀ ਰਾਜੋ ਸਾਹਮਣ ਆਪਣਾ ਘਰ ਦਿਖਾਈ ਦੇ ਰਿਹਾ ਜਿਸ ਟਾਈਮ ਨਿਸ਼ਾਨ ਸਾਹਿਬ ਕਈਆਂ ਲੈ ਕੇ ਤੇ ਪਟਨ ਸ਼ੁਰੂ ਕਰਦੇ ਦਾ ਦੋ ਤਿੰਨ ਬੰਦੇ ਪੰਜ ਸੀ ਉਹ ਤਿੰਨੇ ਚਾਰੇ ਭਰਾ ਆਪ ਹੀ ਸੀ ਨਾਲ ਕੋਈ ਹੋਰਾਂ ਦੇ ਪਿੰਡੋਂ ਮਧਰਿਆਂ ਚੋਂ ਆਏ ਸੀ ਜਦੋਂ ਨਿਸ਼ਾਨ ਸਾਹਿਬ ਪੱੜ ਰਹੇ ਸੀ ਉਹ ਤਾਂ ਮਵੀ ਉਹ ਤੋਂ ਕਰੋੜਾਂ ਰੁਪਏ ਐ ਇੱਥੇ ਵਿਚਾਰੀਆਂ ਕੁੜੀਆਂ ਆਣ ਕੇ ਉਹਨਾਂ ਨਿਸ਼ਾਨ ਸਾਹਿਬ ਫੜਿਆ ਉਹਨਾਂ ਕੋ ਖਿੱਚ ਕੇ ਤੇ ਸਾਰੇ ਨਿਸ਼ਾਨ ਸਾਹਿਬ ਨੂੰ ਤੋੜ ਦਿੱਤੀ ਐ ਇੰਨੀ ਬੇਇੱਜ਼ਤੀ ਕੀਤੀ ਗੁਰੂ ਕਰਦੀ ਵੀ दारू ਪੀ ਕੇ ਬੜਾ ਪਰੇਸ਼ਾਨ ਦੀ ਗੱਲ ਐ ਸਾਰੇ ਪਿੰਡ ਨੂੰ ਉਹਨਾਂ ਛੱਡ ਦਿੱਤਾ ਕਿਉ ਆਪਣੀ ਇਹ ਆ ਕਿੱਥੋਂ ਦੀ ਆਵਾਜ਼ ਪਹੁੰਚਦੀ ਆਪਣੀ ਅੰਮਰਸਰ ਦੀ ਹਾਂ ਕਬਜ਼ਾ ਲੈਣਾ ਟਰੈਕਟਰ ਨਾਲ ਸੰਦ ਵੀ ਲੈ ਕੇ ਆਏ ਟਰੈਕਟਰ ਵੀ ਲੈ ਕੇ ਪਹਿਲਾਂ ਪੁਲਿਸ ਨੇ ਜ਼ਮੀਨ ਕਿੱਦੀ ਸੀ ਜ਼ਮੀਨ ਹੈਗੀ ਸੀ ਨਿਸ਼ਾਨ ਸਿੰਘ ਗੁਰਨਾਮ ਸਿੰਘ ਦੀ ਤੇ ਸਰੂਪ ਸਿੰਘ ਦੀ ਤਿੰਨਾ ਪਰਾਂ ਦੀ ਇਹਨਾਂ ਦੀ ਪੈੜੀ ਸੀ ਇਹਨਾਂ ਪੈੜੀ ਕਾਲੇ ਨੂੰ ਦਿੱਤੀ ਸੀ ਉਧਰ ਵਾਲੀ ਵੱਖਰਾ ਕਬਜ਼ਾ ਸੀ ਨਹੀਂ ਇਹ ਗੁਰਦੁਆਰਾ ਸਾਹਿਬ ਬਣ ਰਿਹਾ ਹਾਂ ਇਹ ਗੁਰਦੁਆਰਾ ਬਣ ਰਿਹਾ ਹੈ ਇਹ ਨਿਸ਼ਾਨ ਇਹਨਾਂ ਨੇ ਗੁਰਨਾਮ ਸਿੰਘ ਸਰੂਪ ਬਣਾ ਨੇ ਇਹਨਾਂ ਦਿੱਤੀ ਗੁਰਦੁਆਰੇ ਨੂੰ ਗੁਰਦੁਆਰੇ ਦੇ ਕਬਜ਼ਾ ਕੀਤਾ ਗਿਆ ਕੀ ਕਰਨਾ ਇਹਨਾਂ ਪੈੜੀ ਇਹਨਾਂ ਦੀ ਹੈ ਜਿਹੜੀ ਪੈੜੀ ਇਹਨਾਂ ਨੂੰ ਦਿੱਤੀ ਗਈ ਉਹ ਪੈੜੀ ਉਧਰ ਹੈ ਬੱਕਰੀ ਇਹਨਾਂ ਦੀ ਇੱਥੇ ਪੈੜੀ ਇਹ ਨਹੀਂ ਦਿੱਤੀ ਇਹਨਾਂ ਨੂੰ ਇਹ ਨਜਾਇਜ਼ ਹੀ ਕਬਜ਼ਾ ਕਰ ਰਿਹਾ ਹੈ ਇਹਨਾਂ ਦੇ ਦਿੱਤੀ ਸੀ ਗੁਰਦੁਆਰੇ ਨੂੰ ਸਾਡੇ ਤਾਂ ਮਹਾਰਾਜ ਸੱਚਾ ਪਾਤਸ਼ਾਹ ਵੀ ਸਾਨੂੰ ਸਾਡੀ ਪੈੜੀ ਵਾਪਸ ਮੁੜ ਜਾਵੇ ਤੇ ਅਸੀਂ ਕਿੱਲਾ ਲੜਾਈ ਨਾ ਪਵੇ ਬੰਦੇ ਬੰਦੇ ਉਧਰੋਂ ਬਿਨਾਂ ਕੋਈ ਹੋਵੇ ਬੇਅਦਬੀ ਹੋਈ ਹਾਂ ਬਹੁਤ ਨਿਸ਼ਾਨ ਸਾਹਿਬ ਦੀ ਬਹੁਤ ਜਿਆਦੀ ਹੋਈ ਹਾਂ ਕਾਰਵਾਈ ਹੋਣੀ ਚਾਹੀਦੀ ਹੈ ਕਾਰਵਾਈ ਤਾਂ ਪੂਰੀ ਹੋਣੀ ਚਾਹੀਦੀ ਜੋ ਅੱਗੇ ਗ੍ਰੰਥ ਸਾਹਿਬ ਜਦੋਂ ਹੋਇਆ ਸੀ ਉਹਨਾਂ ਮਹਾਰਾਜ ਦੀ ਹਰਮਾ ਪਾੜੇ ਸੀ ਉਦੋਂ ਕਿੰਨਾ ਹੋਇਆ ਸੀ ਜੋ ਆਹ ਟਾਈਮ ਦਾ ਮਹਾਰਾਜ ਦਾ ਨਿਸ਼ਾਨ ਸਾਹਿਬ ਹੀ ਨਾ ਬਾੜ ਦਿੱਤਾ ਸਾਰਾ ਕੋ ਮੁੱਢੋ ਪਾੜ ਦਿੱਤਾ ਜਨਾਨੀਆਂ ਨਾ ਹੋਦੀਆਂ ਉਹ ਬੀਬੀਆਂ ਆ ਗਿਆ ਉਹਨਾਂ ਫੜਿਆ ਸੀ ਔਰ ਉਹ ਬੰਦੇ ਸੀ ਤੇ ਜਨਾਨੀ ਦਾ ਖਨਾਕ ਜੋਰ ਹੁੰਦਾ ਉਹ ਬੰਦੇ 6-7 ਜਣੇ ਬਾਕੀ ਖੜੇ ਸੀ ਤੇ ਉਹ ਖਿੱਚ ਕੇ ਬਾੜਦੇ ਰਹਿ ਆ ਨਸ਼ਾ ਵੀ ਕੀਤਾ ਹੈ ਇਹ ਦੀ ਬਦਾ ਪੋਸਟ ਵੀ ਖਾਦਾ ਹੋਣਾ ਦਾਰਾ ਵੀ ਪੀਂਦੇ ਰਹੇ ਇੱਥੇ ਬੈਠੇ ਰਹੇ ਅਮਦੇ ਥਲੇ ਜਦੋਂ ਵੇਖਿਆ ਵੀ ਪੀਣ ਵਾਲੇ ਸਾਰੇ ਗੈਚਲੇ ਆ ਉਹਨਾਂ ਪਿੱਛੇ ਕਈਆਂ ਲਿਆ ਕੇ ਦੇਣੇ ਪੱਤਣਾ ਸ਼ੁਰੂ ਕਰ ਦਿੱਤਾ ਮੇਰਾ ਨਾਮ ਰਮਨਦੀਪ ਕੌਰ ਹੈ ਰਮਕਮਰ ਰਮਨਦੀਪ ਕੌਰ ਹਾਂਜੀ ਅੱਦ ਕੀ ਚਾ ਨ ਕਰਦੇ ਬੈਠੇ ਆ ਹਾਂਜੀ ਅਸੀਂ ਇੱਥੇ ਨਿਸ਼ਾਨ ਸੈ ਬਲਗਾਇਆ ਇਹ ਸਾਡਾ ਗੁਰੂ ਹੈ ਇੱਥੇ ਗੁਰਦੁਆਰਾ ਬੰਨਣਾ ਸੀ ਅਸੀਂ ਇੱਕ ਕਿਲਾ ਪੈ ਲਈ ਗੁਰਦੁਆਰੇ ਦੇ ਨਾਮ ਤੇ ਮਤਲਬਦਾਨ ਕੀਤੀ ਸੀ ਤੇ ਕਬਜ਼ੇ ਦੇ ਤੌਰ ਤੇ ਬਾਹਰੋਂ ਬੰਦੇ ਆ ਉਹਨਾਂ ਨੇ ਡਰਿੰਕ ਕੀਤੀ ਹੋਈ ਸੀ ਡਰਿੰਕ ਵਿੱਚ ਉਹਨਾਂ ਨੇ ਨਿਸ਼ਾਨ ਸਾਹਿਬ ਉੱਟ ਕੇ ਇਹਦੀ ਬੇਅਦਬੀ ਕੀਤੀ ਤੇ ਉੱਥੇ ਉਹਨਾਂ ਨੇ ਛੁੱਟਤਾ ਸੀ ਅਸੀਂ ਜਦੋਂ ਸਾਨੂੰ ਪਤਾ ਲੱਗਿਆ ਅਸੀਂ ਆਏ ਅਸੀਂ ਨਿਸ਼ਾਨ ਸਾਹਿਬ ਚੁੱਕਣ ਲੱਗੇ ਤਾਂ ਉਹਨਾਂ ਨੇ ਸਾਡੇ ਕੋਲ ਨਿਸ਼ਾਨ ਸਾਹਿਬ ਖੋਣ ਦੀ ਕੋਸ਼ਿਸ਼ ਕੀਤੀ ਬੇਅਦਬੀ ਕੀਤੀ ਤੱਕਾ ਮੁੱਕੀ ਕੀਤੀ ਸਾਡੇ ਨਾਲ ਫਿਰ ਅਸੀਂ ਉਹਨਾਂ ਕੋਲ ਇਹ ਨਿਸ਼ਾਨ ਸਾਹਿਬ ਖੋ ਕੇ ਇੱਥੇ ਵਾਪਸ ਅਸੀਂ ਲਗਾਇਆ ਹਾਂ ਹਾਂਜੀ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਬੇਅਦਬੀ ਹਾਂਜੀ ਹੋਣੀ ਚਾਹੀਦੀ ਹੈ ਜਰੂਰ ਉਹਨਾਂ ਨੇ ਡਰਿੰਕ ਵੀ ਕੀਤੀ ਹੋਈ ਸੀ ਸਾਡੇ ਨਾਲ ਤੱਕਾ ਮੁੱਕੀ ਕਰਨ ਦੀ ਉਹਨਾਂ ਨੇ ਕੋਸ਼ਿਸ਼ ਕੀਤੀ ਹੈ ਸਾਡੇ ਤੋਂ ਖੋਹਦੇ ਸੀ ਪਹਿਲਾਂ ਉਹਨਾਂ ਨੇ ਇੱਥੋਂ ਪੁੱਟ ਕੇ ਉੱਤੇ ਸੁੱਟਦਾ ਸੀ ਤੌਰ ਤਾਂ ਨਹੀਂ ਜਿਹੜਾ ਹਾਂਜੀ ਅਸੀਂ ਸੀ ਸਾਰੇ ਹਾਂਜੀ ਅਜੇ ਵੈਰੀਫਾਈ ਕਰ ਰਹੇ ਹਾਂ ਜੀ ਫਿਰ ਮਸਲਾ ਕੀ ਸੀ ਅਜੇ ਮਸਲੇ ਦਾ ਤਾਂ ਸਮਝ ਰਹੇ ਹਾਂ ਜੀ ਕੋਈ ਨਹੀਂ ਜੀ ਇੱਕ ਪਾਰਟੀ ਆ ਉਹਦਾ ਅਜੇ ਪੱਖ ਸੁਣਿਆ ਦੂਜੀ ਪਾਰਟੀ ਦਾ ਪੱਖ ਸੁਣਦੇ ਹਾਂ ਕੋਈ ਨਹੀਂ ਅਜੇ ਇਸ ਤਰ੍ਹਾਂ ਦੇ ਕੋਈ ਮੈਟਰ ਨਹੀਂ ਸਾਹਮਣੇ ਆਇਆ ਹਾਂ ਨਹੀਂ ਕਰਦੇ ਸ। ਵੈਰੀਫਾਈ ਕਰਾਂਗੇ ਜੀ ਵੈਰੀਫਾਈ ਕਰਕੇ ਜੋ ਵੀ ਹੋਊਗਾ। ਲਾਈਵ ਪੰਜਾਬੀ ਟੀਵੀ ਹੁਣ ਭਾਰਤ ਵਿੱਚ ਜੀਓ ਟੀਵੀ, ਜੀਓ ਫਾਈਬਰ ਤੇ ਟਾਟਾ ਪਲੇ ਟੀਵੀ ਦੇਖਿਆ ਜਾ ਸਕਦਾ ਹੈ। ਵਾਈਫਾਈ ਤੁਸੀਂ ਸਾਨੂੰ Amazon Fire TV, Daily Hunt ਤੇ E Baba ਤੇ ਦੇਖ ਸਕਦੇ ਹੋ। ਯੂ ਐਸ اے, ਕੈਨੇਡਾ, ਆਸਟ੍ਰੇਲੀਆ, ਨਿਊਜ਼ੀਲੈਂਡ ਤੇ ਯੂਰਪ ਦੇ ਹਰ ਵੱਡੇ ਆਈ ਪੀ ਟੀਵੀ ਪਲੇਟਫਾਰਮ ਤੇ ਦੇਖ ਸਕਦੇ ਹੋ। રાણી રપે તો દૂર તે મુદ્દે નેડે લાઈવી ટીવી